ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਹਾਂ ਤੁਹਾਡੀ ਆਪਣੀ ਪ੍ਰਤਿਭਾ ਤੇ ਤੁਸੀਂ ਦੇਖ ਰਹੇ ਹੋ Pratibha nursing tutor channel. ਅੱਜ ਦੀ ਵੀਡੀਓ ਵਿੱਚ ਅਸੀਂ DHS staff nurse ਅਤੇ MPHW Punjabi paper ਦੀ ਤਿਆਰੀ ਕਰਾਂਗੇ, ਉਹ ਵੀ ਚੁਣਿੰਦੇ ਮਲਟੀਪਲ ਚੋਇਸ ਕੁਐਸਚਨਸ ਦੇ ਨਾਲ। ਇਹ ਪ੍ਰਸ਼ਨ ਪਿਛਲੇ ਪੇਪਰਾਂ ਵਿੱਚ ਨਵੀਂ ਸਿਲੇਬਸ ਅਨੁਸਾਰ ਤਿਆਰ ਕੀਤੇ ਗਏ ਹਨ, ਜੋ ਤੁਹਾਡੀ ਇਮਤਿਹਾਨ ਦੀ ਤਿਆਰੀ ਵਿੱਚ ਬਹੁਤ ਮਦਦ ਕਰਨਗੇ। ਤਾਂ ਚਲੋ ਬਿਨਾਂ ਕਿਸੇ ਵੀ ਦੇਰੀ ਤੋਂ ਆਪਾਂ ਇਹਨੂੰ ਸ਼ੁਰੂ ਕਰਦੇ ਹਾਂ। ਮੇਰਾ ਅੱਜ ਦਾ ਜਿਹੜਾ ਫਰਸਟ ਕੁਐਸਚਨ ਹੈ, ਉਹ ਹੈ ਧੁਨੀ ਦਾ ਕੀ ਅਰਥ ਹੈ? ਧੁਨੀ ਦਾ ਅਰਥ ਹੈ ਆਵਾਜ਼। ਜਿਹੜੇ ਰੈੱਡ ਨਾਲ ਲਗਾਏ ਹੋਏ ਨੇ, ਰੈੱਡ ਪੈਨ ਨਾਲ, ਉਹ ਸਾਰੇ ਕੀ ਨੇ? ਆਨਸਰ ਨੇ। ਸੋ ਕਨਫਿਊਜ਼ ਨਹੀਂ ਹੋਣਾ, ਧੁਨੀ ਦਾ ਅਰਥ ਹੁੰਦਾ ਹੈ ਆਵਾਜ਼। ਭਾਸ਼ਾ ਨੂੰ ਅੰਕਿਤ ਕਰਨ ਲਈ ਬਣਾਏ ਗਏ ਚਿੰਨ੍ਹਾਂ ਨੂੰ ਕੀ ਕਿਹਾ ਜਾਂਦਾ ਹੈ? ਭਾਸ਼ਾ ਨੂੰ ਅੰਕਿਤ ਕਰਨ ਲਈ ਬਣਾਏ ਗਏ ਚਿੰਨ੍ਹਾਂ ਨੂੰ ਅੱਖਰ ਕਿਹਾ ਜਾਂਦਾ ਹੈ। ਸੋ ਅੱਜ ਦਾ ਜਿਹੜਾ ਤੀਸਰਾ ਕੁਐਸਚਨ ਹੈ, ਉਹ ਹੈ ਪੰਜਾਬੀ ਲਿਖਣ ਲਈ ਕਿਹੜੀ ਲਿਪੀ ਅਨੁਕੂਲ ਹੈ? ਪੰਜਾਬੀ ਲਿਖਣ ਲਈ ਗੁਰਮੁਖੀ ਲਿਪੀ ਅਨੁਕੂਲ ਹੈ। ਸੋ ਅਗਲਾ ਕੁਐਸਚਨ ਵੇਖਦੇ ਹਾਂ, ਗੁਰਮੁਖੀ ਵਰਣਮਾਲਾ ਵਿੱਚ ਮੂਲ ਸਵਰ ਕਿਹੜੇ ਹਨ? ਗੁਰਮੁਖੀ ਵਰਣਮਾਲਾ ਵਿੱਚ ਮੂਲ ਸਵਰ ਊੜਾ ਐੜਾ ਹੈ, ਊੜਾ ਐੜਾ ਈੜੀ ਹੈ। ਸੋ ਇਹਦੇ ਚ ਆਪਾਂ ਨੂੰ ਇਸ ਤਰ੍ਹਾਂ ਵੀ ਪੁੱਛ ਸਕਦੇ ਮੂਲ ਸਵਰ ਕਿਹੜੇ ਨੇ, ਕੱਲੇ ਸਵਰ ਵੀ ਪੁੱਛ ਸਕਦੇ ਨੇ, ਸਵਰ ਕਿਹੜੇ ਨੇ, ਉਹ ਵੀ ਊੜਾ ਐੜਾ ਈੜੀ ਹੈ, ਤੇ ਜਿਹੜੇ ਸਵਰ ਵਾਹਕ ਨੇ ਉਹ ਵੀ ਊੜਾ ਐੜਾ ਈੜੀ ਹੈ। ਸੋ ਕਨਫਿਊਜ਼ ਨਹੀਂ ਹੋਣਾ। ਊੜਾ ਐੜਾ ਈੜੀ ਤੋਂ ਬਿਨਾਂ ਬਾਕੀ ਅੱਖਰਾਂ ਨੂੰ ਕੀ ਕਿਹਾ ਜਾਂਦਾ ਹੈ? ਊੜਾ ਐੜਾ ਈੜੀ ਤੋਂ ਬਿਨਾਂ ਬਾਕੀ ਅੱਖਰਾਂ ਨੂੰ ਵਿਅੰਜਨ ਕਿਹਾ ਜਾਂਦਾ ਹੈ। ਜਿਹੜਾ ਊੜਾ ਐੜਾ ਈੜੀ ਹੈ ਉਹ ਸਵਰ ਨੇ, ਉਸ ਤੋਂ ਜਿਹੜੇ ਬਾਕੀ ਦੇ ਨੇ ਉਹ ਵਿਅੰਜਨ ਨੇ, ਵਿਅੰਜਨ ਕਹਿਲਾਉਂਦੇ ਨੇ। ਸੋ ਅਗਲਾ ਕੁਐਸਚਨ ਹੈ ਛੇਵਾਂ ਜੀ, ਗੁਰਮੁਖੀ ਵਿੱਚ ਵਵਾ ਤੇ ਯਈਏ ਨੂੰ ਕੀ ਕਿਹਾ ਜਾਂਦਾ ਹੈ? ਗੁਰਮੁਖੀ ਵਿੱਚ ਵਵੇ ਤੇ ਯਈਏ ਨੂੰ ਅਰਧ ਸਵਰ ਕਿਹਾ ਜਾਂਦਾ ਹੈ। ਬਿੰਦੀ, ਟਿੱਪੀ ਤੇ ਅੱਧਕ ਨੂੰ ਕੀ ਕਹਿੰਦੇ ਹਨ? ਬਿੰਦੀ, ਟਿੱਪੀ ਤੇ ਅੱਧਕ ਨੂੰ ਲਗਾ ਅੱਖਰ ਕਹਿੰਦੇ ਹਨ। ਕੁਐਸਚਨ ਤੁਹਾਨੂੰ ਇਸ ਤਰ੍ਹਾਂ ਵੀ ਬਣ ਕੇ ਆ ਸਕਦਾ ਹੈ, ਲਗਾ ਅੱਖਰ ਕਿਸ ਨੂੰ ਕਹਿੰਦੇ ਹਨ? ਬਿੰਦੀ, ਟਿੱਪੀ ਤੇ ਅੱਧਕ ਨੂੰ ਲਗਾ ਅੱਖਰ ਕਹਿੰਦੇ ਹਨ। ਕਿੰਨੀਆਂ ਲਗਾ ਅੱਖਰ ਹੁੰਦੀਆਂ ਨੇ? ਇਹ ਗਿਣਤੀ ਵਿੱਚ ਤਿੰਨ ਹੁੰਦੀਆਂ ਨੇ। ਬਿੰਦੀ, ਟਿੱਪੀ ਤੇ ਅੱਧਕ ਤਿੰਨ ਲਗਾ ਅੱਖਰ ਹੁੰਦੇ ਹਨ। ਨੀਆਂ, ਮੀਆਂ, ਨਾਣਾ, ਮੰਮਾ, ਨੰਨਾ ਤੇ ਮੰਮਾ ਧੁਨੀਆਂ ਨੂੰ ਕੀ ਕਹਿੰਦੇ ਹਨ? ਇਹਨਾਂ ਨੂੰ ਨਾਸਕੀ ਵਿਅੰਜਨ ਕਹਿੰਦੇ ਹਨ, ਕਿਉਂਕਿ ਇਹ ਨੱਕ ਚੋਂ ਨਿਕਲਦੀਆਂ ਨੇ। ਸੋ ਅਗਲਾ ਕੁਐਸਚਨ ਦੇਖਦੇ ਹਾਂ, ਪੈਰ ਵਿੱਚ ਬਿੰਦੀ ਵਾਲੇ ਚਿੰਨ੍ਹ ਛੱਛੇ ਪੈਰ ਬਿੰਦੀ, ਖੱਖੇ ਪੈਰ ਬਿੰਦੀ ਖ, ਗੱਗੇ ਪੈਰ ਬਿੰਦੀ ਗ, ਜੱਜੇ ਪੈਰ ਬਿੰਦੀ ਜ਼, ਫੱਫੇ ਪੈਰ ਬਿੰਦੀ ਫ ਕਿਸ ਭਾਸ਼ਾ ਦੇ ਸ਼ੁੱਧ ਉਚਾਰਨ ਲਈ ਲਏ ਗਏ ਹਨ? ਇਹ ਉਰਦੂ ਫਾਰਸੀ ਭਾਸ਼ਾ ਦੇ ਉਚਾਰਨ ਲਈ ਲਏ ਗਏ ਹਨ। ਉਰਦੂ, ਇਹਦਾ ਆਨਸਰ ਆਏਗਾ ਉਰਦੂ ਤੇ ਫਾਰਸੀ। ਸੋ ਅਗਲਾ ਕੁਐਸਚਨ ਹੈ, ਪੰਜਾਬੀ ਭਾਸ਼ਾ ਲਿਖਣ ਲਈ ਕਿਹੜੀ ਲਿਪੀ ਦੀ ਵਰਤੋਂ ਹੁੰਦੀ ਹੈ? ਪੰਜਾਬੀ ਭਾਸ਼ਾ ਲਿਖਣ ਦੇ ਲਈ ਗੁਰਮੁਖੀ ਦੀ ਵਰਤੋਂ ਹੁੰਦੀ ਹੈ। ਸੋ ਇਹ ਬਹੁਤ ਇੰਪੋਰਟੈਂਟ ਕੁਐਸਚਨ ਹੈ, ਇਹਦੇ ਤੇ ਤੁਸੀਂ ਸਟਾਰ ਲਗਾ ਲਓ, ਇਹ ਕੁਐਸਚਨ ਤੁਹਾਨੂੰ ਆਏਗਾ ਹੀ ਆਏਗਾ। ਸੋ ਅਗਲਾ ਕੁਐਸਚਨ ਹੈ, ਗੁਰਮੁਖੀ ਲਿਪੀ ਵਿੱਚ ਕੁੱਲ ਕਿੰਨੀਆਂ ਲਗਾ ਮਾਤਰਾ ਹੁੰਦੀਆਂ ਹਨ? ਗੁਰਮੁਖੀ ਵਿੱਚ ਕੁੱਲ 10 ਲਗਾ ਮਾਤਰਾ ਹੁੰਦੀਆਂ ਹਨ। ਸੋ ਗੁਰਮੁਖੀ ਲਿਪੀ ਦੇ ਕਿੰਨੇ ਵਰਨ ਹਨ? ਗੁਰਮੁਖੀ ਲਿਪੀ ਦੇ ਟੋਟਲ 41 ਵਰਨ ਹਨ, 41 ਵਰਨ ਹਨ। ਗੁਰਮੁਖੀ ਲਿਪੀ ਦੀ ਵਰਣਮਾਲਾ ਨੂੰ ਕਿਹੜੇ-ਕਿਹੜੇ ਹਿੱਸਿਆਂ ਵਿੱਚ ਵੰਡਿਆ ਗਿਆ ਹੈ? ਗੁਰਮੁਖੀ ਲਿਪੀ ਦੀ ਵਰਣਮਾਲਾ ਨੂੰ ਲਿਪੀ ਅਤੇ ਅੱਖਰ ਵਿੱਚ ਵੰਡਿਆ ਗਿਆ ਹੈ। ਸੋ ਅੱਗੇ ਆਪਾਂ ਦੇਖਦੇ ਹਾਂ, ਦੋ ਹੋਂਠੀ ਵਿਅੰਜਨ ਦੱਸੋ। ਦੋ ਹੋਂਠੀ ਵਿਅੰਜਨ ਉਹ ਹੁੰਦੇ ਨੇ ਜਦੋਂ ਆਪਾਂ ਬੋਲਦੇ ਹਾਂ ਤੇ ਜਿਹੜੇ ਆਪਣੇ ਬੁੱਲ ਨੇ ਉਹ ਮੀਟ ਜਾਂਦੇ ਹਨ, ਜਿਵੇਂ ਪੱਪਾ ਤੇ ਬੱਬਾ। ਪ ਤੇ ਬਾ ਦੋ ਵਿਅੰਜਨ ਇਹੋ ਜਿਹੇ ਨੇ ਜਿਨ੍ਹਾਂ ਨੂੰ ਦੋ ਹੋਂਠੀ ਕਹਿੰਦੇ ਹਾਂ, ਜੋ ਕਿ ਜਦੋਂ ਆਪਾਂ ਬੋਲਦੇ ਹਾਂ ਤੇ ਜਿਹੜੇ ਆਪਣੇ ਬੁੱਲ ਨੇ ਉਹ ਮਿਟ ਜਾਂਦੇ ਨੇ। ਸੋ ਅੱਜ ਦੇ ਲਈ ਇੰਨਾ ਹੀ ਸੀ। ਤਾਂ ਦੋਸਤੋ, ਇਹ ਸਨ ਅੱਜ ਦੇ ਸਾਰੇ ਮਹੱਤਵਪੂਰਨ ਮਲਟੀਪਲ ਚੋਇਸ ਕੁਐਸਚਨਸ। ਸੋ DHS ਦੇ ਸਟਾਫ ਨਰਸ ਦੇ ਲਈ ਇਹ ਬਹੁਤ ਇੰਪੋਰਟੈਂਟ ਨੇ, ਬਹੁਤ ਲਾਭਕਾਰੀ ਹੋਣਗੇ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰੋ, ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬੈਲ ਆਈਕਨ ਦਬਾਓ ਤਾਂ ਜੋ ਅੱਗੇ ਆਉਣ ਵਾਲੀਆਂ ਵੀਡੀਓਜ਼ ਦੀ ਤੁਹਾਨੂੰ ਨੋਟੀਫਿਕੇਸ਼ਨ ਟਾਈਮਲੀ ਮਿਲ ਸਕੇ। ਸੋ ਵੇਖਦੇ ਰਹੋ ਮੇਰਾ ਚੈਨਲ। ਸਤਿ ਸ਼੍ਰੀ ਅਕਾਲ।